ਫਾਜ਼ਿਲਕਾ ਦੇ ਸਰਹੱਦੀ ਪਿੰਡ ਰਾਮ ਸਿੰਘ ਵਾਲੀ ਭੈਣੀ ਦੇ ਨਜ਼ਦੀਕ ਦਰਜਨਾਂ ਪਿੰਡਾਂ ਨੂੰ ਜੋੜਨ ਵਾਲੀ ਸੜਕ ਤੇ ਪਿਆ ਪਾੜ ਅਜੇ ਤੱਕ ਨਹੀਂ ਭਰਿਆ ਜਾ ਸਕਿਆ ਹੈ, ਜਿਸ ਕਾਰਨ ਨਾ ਸਿਰਫ ਇੱਥੋਂ ਦੇ ਪਿੰਡਾਂ ਦਾ ਆਪਸੀ ਅਤੇ ਸ਼ਹਿਰ ਨਾਲ ਸੰਪਰਕ ਟੁੱਟ ਚੁੱਕਿਆ ਹੈ, ਸਗੋਂ ਹੜ੍ਹ ਪ੍ਰਭਾਵਿਤ ਲੋਕਾਂ ਤੱਕ ਪਹੁੰਚ ਰਹੀ ਮਦਦ ਵਿੱਚ ਵੀ ਸਭ ਤੋਂ ਵੱਡਾ ਅੜਿੱਕਾ ਪੈਦਾ ਹੋ ਗਿਆ ਹੈ, ਜਿਸ ਦੇ ਚਲਦਿਆਂ ਆਪਣੇ ਜ਼ਰੂਰੀ ਕੰਮਾਂ ਲਈ ਸ਼ਹਿਰ ਆਉਣ ਜਾਣ ਵਾਲੇ ਲੋਕ ਮਜਬੂਰੀ ਵਸ ਆਪਣੀ ਜਾਨ ਜੋਖਮ ਵਿੱਚ ਪਾ ਕੇ ਪਾਣੀ ਅਤੇ ਚਿੱਕੜ ਵਿੱਚੋਂ ਲੰਘਣ ਲਈ ਮਜਬੂਰ ਹੋ ਰਹੇ ਹਨ।
ਜਿਹੜਾ ਇੱਥੇ ਨੁਕਸਾਨ ਹੋਇਆ ਹੈ, ਪਹਿਲਾਂ ਤਾਂ ਇਹ ਅਸੀਂ ਗੱਲ ਕਰਨੇ ਆ ਵੀ ਇਹ ਸੜਕਾਂ 2023 ਵਿੱਚ ਵੀ ਟੁੱਟੀਆਂ ਸੀ। 2023 ਵਿੱਚ ਸਰਕਾਰ ਜੇ ਚਾਹੁੰਦੀ ਤੇ ਇਹਨਾਂ ਨੂੰ ਉੱਪਰ ਕਰਕੇ ਜਿੱਥੋਂ ਜਿੱਥੋਂ ਟੁੱਟੀਆਂ ਨੇ, ਪਹਿਲਾਂ ਵੀ ਇੱਥੋਂ ਟੁੱਟੀ ਸੀ ਸੜਕ, ਇਹ ਨਹੀਂ ਕਿ ਅੱਜ ਟੁੱਟੀ ਹੈ, 2023 ਵਿੱਚ ਵੀ ਟੁੱਟੀ ਸੀ, 2023 ਤੋਂ ਉੱਥੋਂ ਵੀ ਟੁੱਟੀ ਅੱਗੋਂ ਪੁਲ ਦੇ, ਤੇ ਉੱਥੇ ਇਹਨਾਂ ਉੱਚੀ ਕਰਕੇ ਕਮ ਸੇ ਕਮ 4 ਫੁੱਟ ਇੱਥੇ ਉੱਚੀ ਹੁੰਦੀ ਸੜਕ, ਇੱਥੇ ਮੋਘੇ ਪਏ ਹੁੰਦੇ ਤੇ ਸਾਡੇ ਇਹ ਹਾਲਾਤ ਅੱਜ ਨਹੀਂ ਹੁੰਦੇ ਸੀ। ਹੁਣ ਦੇਖੋ ਜੀ, ਜਨਤਾ ਹੈਗੀ ਏ, ਆਖਰ ਕਿਸੇ ਨੇ ਘਰੇ ਵਾਪਸ ਆਉਣਾ ਹੈ, ਕਿਸੇ ਨੇ ਵੀ, ਕੋਈ ਲੋਕ ਆਪਣੇ ਪਿੱਛੇ ਗਏ ਹੋਏ ਨੇ, ਉਹ ਆ ਰਹੇ ਨੇ, ਕੋਈ ਜਾ ਰਹੇ ਨੇ, ਕਿਸੇ ਨੇ ਆਪਣਾ ਰਾਸ਼ਨ ਲਾਣਾ, ਕਿਸੇ ਨੇ ਆਪਣਾ ਰਿਸ਼ਤੇਦਾਰ ਨੂੰ ਮਿਲਣ ਆਉਣਾ, ਕਿੰਨਾ ਔਖਾ ਆ ਰਹੇ ਨੇ, ਪਾਣੀ ਦੇ ਵਿੱਚੋਂ ਆ ਰਹੇ ਨੇ। ਇੱਥੇ ਹੁਣ ਇੱਧਰ ਲਾਓ ਜੀ, ਇਸ ਸਾਈਡ ਆਹ ਵੇਖ ਲਓ, ਇੱਥੇ 40 ਫੁੱਟ ਵੀ ਪਾਣੀ ਕਹਿ ਰਹੇ ਜ਼ਿਆਦਾ ਹੋ ਸਕਦਾ ਹੈ, 40 ਫੁੱਟ ਵੀ ਪਾਣੀ ਜ਼ਿਆਦਾ। ਬਾਕੀ ਹੁਣ ਜੇਸੀਬੀ ਨਾਲ ਕਰ ਤਾਂ ਰਹੇ ਨੇ ਮੁਰੰਮਤ, ਪਰ ਉਹ ਗੱਲ ਨਹੀਂ ਬਣਨੀ। ਦੇਖੋ ਜੀ, ਸਰਕਾਰ ਚਾਹੇ ਤਾਂ ਇੱਕ ਦਿਨ ਦੇ ਵਿੱਚ ਸਾਰਾ ਹੱਲ ਕਰ ਸਕਦੀ ਹੈ। ਜੇ ਸਰਕਾਰ ਚਾਹੇ ਤਾਂ ਇੱਕ ਦਿਨ ਦੇ ਵਿੱਚ ਇਹ ਸੜਕ ਮੰਨ ਲਓ ਸੈੱਟ ਹੋ ਸਕਦੀ ਹੈ। ਕੰਮ ਸਲੋ ਹੈ ਜੀ, ਕੰਮ ਸਲੋ ਹੈ, ਬਿਲਕੁਲ ਸਲੋ ਹੈ। ਟਰਾਲੀ ਲਿਆਉਣਗੇ, ਪਿੱਛੋਂ ਲਿਆਉਣਗੇ, ਟਰਾਲੀਆਂ ਲਿਆਉਣ ਤੇ ਪੱਥਰ ਸੱਟਣ, ਪੱਥਰ ਸੱਟਣ, ਪੱਥਰ ਇਹਨਾਂ ਕੋਲ ਕਿੰਨਾ ਹੈਗਾ? ਪੈਸਾ ਲਾ ਕੇ ਰਾਜੀ ਨਹੀਂ, ਬਸ ਜਨਤਾ ਨੂੰ ਖਰਾਬ ਕੀਤਾ ਵੇ, ਜਨਤਾ ਖੁਦ ਕਰੇ। ਜਨਤਾ ਪਹਿਲੇ ਹੀ ਕੰਗਾਲ ਹੋਈ ਪਈ ਹੈ। ਇੱਥੇ ਕੀ ਹੁਣ ਦੱਸ ਵੀ ਆਪਦੇ ਪੱਲੂ ਤੇਲ ਬਾਲ ਕੇ ਕੌਣ ਜਾਵੇਗਾ ਜੀ, ਇੱਥੇ ਲਿਆਵੇਗਾ ਟਰਾਲੀਆਂ? ਸਾਡੇ ਕੋਲ ਤਾਂ ਕੁਛ ਹੈ ਨਹੀਂ, ਸਾਨੂੰ ਤੇਲ ਦੇਣ। ਸਾਡੇ ਲੋਕਾਂ ਕੋਲ ਟਰੈਕਟਰ ਹੈਗੇ ਨੇ, ਬਟ ਸਾਰਿਆਂ ਦੇ ਘਰੇ ਆ ਵੀ ਟਰੈਕਟਰ ਵਾਲੇ ਘਰ ਨੇ, ਅੱਗੇ ਵੀ ਹੈਗੇ ਨੇ, ਆਹ ਟਰੈਕਟਰ ਹੀ ਖੜੇ ਨੇ, ਇਹਨਾਂ ਦੇ ਤੇਲ ਦੇਵੇ ਸਰਕਾਰ। ਜੇ ਕੁਛ ਸਾਡੇ ਤੋਂ ਚਾਹੁੰਦੀ ਏ, ਸਾਡੇ ਤੋਂ ਸੇਵਾ ਕਰਾਉਣਾ ਚਾਹੁੰਦੀ ਏ, ਤੇ ਸਾਨੂੰ ਡਰੰਮਾਂ ਦੇ ਡਰੰਮ ਤੇਲ ਦੇ, ਅਸੀਂ ਮਿੱਟੀ ਲਿਆਈਏ, ਜਿੱਥੋਂ ਸਾਨੂੰ ਮਿੱਟੀ ਵਾਲੀ ਜਗ੍ਹਾ ਦੇ ਦੇ, ਅਸੀਂ ਇੱਥੇ ਮਿੱਟੀ ਵੀ ਸੱਟਾਂਗੇ, ਜੇ ਸਾਨੂੰ ਪੱਥਰ ਕਹਿਣਾ, ਅਸੀਂ ਪੱਥਰ ਇੱਥੇ ਸੱਟਾਂਗੇ।
ਇੱਥੇ ਜਿਵੇਂ ਰੇਤਾ ਕਾਫੀ ਨਜ਼ਰ ਆ ਰਿਹਾ ਹੈ ਉੱਚੀਆਂ ਥਾਵਾਂ ਤੋਂ, ਇੱਥੇ ਵੀ ਮਿੱਟੀ ਚੱਕੀ ਜਾ ਸਕਦੀ ਹੈ ਜਾਂ ਨਹੀਂ ਚੱਕੀ ਜਾ ਸਕਦੀ?
ਚੱਕੀ ਜਾ ਸਕਦੀ, ਕਿਉਂ ਨਹੀਂ? ਬਿਲਕੁਲ ਤੁਹਾਡੀ ਸਹੀ ਗੱਲ ਹੈ, ਚੱਕੀ ਜਾ ਸਕਦੀ ਮਿੱਟੀ, ਜਿੱਥੋਂ ਮਰਜ਼ੀ ਚੱਕ ਸਕਨੇ ਜੀ। ਲੇਕਿਨ ਜੀ ਗੱਲ ਇਹ ਹੈ ਵੀ ਹੁਣ ਉਹ ਦੇਖੋ ਟਰੈਕਟਰ ਫਸੇ ਖੜੇ ਆ, ਫਸੇ ਖੜੇ, ਇਹਨਾਂ ਦੇ ਟਰਾਲੀਆਂ ਚੱਲਣੀਆਂ ਮੁਸ਼ਕਲ ਨੇ। ਹੁਣ ਤਾਂ ਚੱਕ ਨਹੀਂ ਸਕਦੇ, ਕਮ ਸੇ ਕਮ 5-10 ਦਿਨ ਸੁੱਕੇਗੀ, ਫੇਰ ਹੀ ਚੱਕਾਂਗੇ। ਬਾਕੀ ਪਿੱਛੋਂ ਤਾਂ ਸਾਰਾ ਕੁਝ ਆ ਗਿਆ, ਪਹਿਲਾਂ ਇਹਦੇ ਵਿੱਚ ਪੱਥਰ ਪਵੇਗਾ ਜੀ, ਫੇਰ ਹੀ ਮੰਨ ਲਓ ਇਹ ਉੱਪਰ ਮਿੱਟੀ ਪਵੇਗੀ, ਫੇਰ ਇਹ ਚਾਲੂ ਰਸਤਾ ਹੋਵੇਗਾ।
ਲੋਕ ਕਿਸ ਤਰ੍ਹਾਂ ਫਿਰ ਲੰਘ ਰਹੇ ਹੋਣਗੇ? ਕਾਫੀ ਪਰੇਸ਼ਾਨੀ ਹੋਏਗੀ।
ਲੋਕ ਵੇਖੋ ਜੀ, ਆਹ ਵੇਖੋ, ਆਪਣੇ ਬੱਚੇ ਲੈ ਕੇ ਕੰਧਾ ਆ, ਹੁਣ ਮਿੱਟੀ ਸਾਰੀ ਚਿੱਕੜ, ਗੰਦਾ ਪਾਣੀ, ਇਹ ਪੈਰਾਂ ਨੂੰ ਖਾਰਸ਼, ਕਈ ਬਿਮਾਰੀਆਂ ਲਾਵੇਗਾ। ਹੁਣ ਆਹ ਬੀਬੀਆਂ ਹੈਗੀਆਂ ਨੇ ਵਿਚਾਰੇ ਉੱਪਰ ਇਸ ਤਰ੍ਹਾਂ ਕਰਕੇ, ਜਿੰਨਾ ਕਦੇ ਸਾਡਾ ਪਹੁੰਚਾ ਨਹੀਂ ਚੱਕਿਆ ਸੀ, ਅੱਜ ਭੈਣਾਂ ਸਾਡੀਆਂ ਉੱਪਰ ਪਹੁੰਚੇ ਚੱਕ ਕੇ ਜਾ ਰਹੀਆਂ ਨੇ। ਕੀ ਇਹ ਸਾਡੀ ਇੱਜ਼ਤ ਹੈ ਜੀ? ਅਸੀਂ ਮੰਗ ਕਰਨੇ ਵੀ ਸਾਨੂੰ ਤਾਂ ਕੰਗਾਲ ਕੀਤਾ ਹੋਇਆ ਸਰਕਾਰ ਨੇ, ਉਹ ਤਾਂ ਝੂਠੇ ਵਾਅਦੇ ਨੇ। ਅਸੀਂ ਇਹ ਨਹੀਂ ਕਹਿੰਦੇ, ਐਮਐਲਏ ਇੱਥੇ ਆਉਂਦਾ ਰਿਹਾ ਵਿਚਾਰਾ, ਉਹ ਸਾਡੇ ਦੇ ਵਿੱਚ ਹੀ ਰਿਹਾ। ਬਾਕੀ ਸਰਕਾਰ ਹੈ, ਸਰਕਾਰ ਨਿਕੰਮੀ ਹੈ। ਅਸੀਂ ਇਹ ਕਹਿੰਦੇ ਅਸੀਂ ਆਦਾ ਇੱਕ ਧੀ ਪੁੱਤਰ ਬਣਾਇਆ ਸੀ ਐਮਐਲਏ, ਐਮਐਲਏ ਨੂੰ ਕੁਛ ਮਿਲੇਗਾ ਤਾਂ ਉਹ ਵਿਚਾਰਾ ਦੇਵੇਗਾ। ਉਹ ਤਾਂ ਵਿਚਾਰਾ ਆਪਣੇ ਤਰ੍ਹਾਂ ਜਿਵੇਂ ਹੁਣ ਅਸੀਂ ਬੇਨਤੀਆਂ ਕਰਦੇ ਫਿਰਨੇ, ਉਹ ਵੀ ਬੇਨਤੀਆਂ ਕਰਦਾ ਫਿਰਦਾ ਹੈ।
ਹੱਲ ਕੀ ਹੋਣਾ ਚਾਹੀਦਾ ਇਹਦਾ?
ਅਸੀਂ ਇਹ ਕਹਿੰਦੇ ਹਾਂ ਵੀ ਜੇ ਸਾਡਾ ਐਮਐਲਏ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਹਿ ਰਿਹਾ ਵੀ ਆਹ ਕੁਛ ਸਾਡਾ ਨੁਕਸਾਨ ਹੋ ਗਿਆ ਤਾਂ ਜਲਦੀ ਕਰੋ, ਤੇ ਉਹਨਾਂ ਨੂੰ ਚਾਹੀਦਾ ਹੈ, ਮੁੱਖ ਮੰਤਰੀ ਨੂੰ ਚਾਹੀਦਾ ਹੈ ਕਿ ਉਸ ਐਮਐਲਏ ਦੀ ਸੁਣੇ, ਉਸ ਦੀ ਹਰ ਇੱਕ ਗੱਲ ਸੁਣੇ ਤੇ ਕੰਮ ਕਰੇ, ਛੇਤੀ ਕਰੇ ਕੰਮ।
ਸੜਕ ਦਾ ਨੁਕਸਾਨ ਸਾਰੀ ਚੱਕ ਕੇ ਲੈ ਗਿਆ ਦਰਿਆ, 15 ਫੁੱਟ 20 ਫੁੱਟ ਇੱਥੇ ਘੋਰ ਪੈ ਗਿਆ ਤੇ ਜਿਹੜੀ ਦੁਕਾਨ ਸੀ ਮੁੱਢੂ ਚੱਕ ਗਿਆ, ਉਹ ਆਪਣੀ ਦੁਕਾਨ ਹੈਗੀ ਸੀ ਕਿਰਾਏ ਤੇ, ਸਮਾਨ ਮੇਰਾ ਰੁੜ ਗਿਆ। ਹੁਣ ਮੈਨੂੰ ਸਾਰੇ ਪੁੱਛਦੇ ਨੇ ਕੱਪੜੇ, ਸਾਡੇ ਕੱਪੜੇ, ਹੁਣ ਮੈਂ ਕੱਪੜੇ ਕਿੱਥੋਂ ਦੇਵਾਂ? ਆਪਣੀ ਤਾਂ ਬੇਨਤੀ ਹੈ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਜਿਹੜਾ ਮੇਰਾ ਨੁਕਸਾਨ ਹੋਇਆ ਹੈ, ਉਹ ਮੈਨੂੰ ਭਰਪੂਰ ਦਿੱਤਾ ਜਾਵੇ। ਸਮਾਨ ਆਪਣੀ ਦੋ ਮਸ਼ੀਨਾਂ ਸੀ, ਇੱਕ ਫੱਟਾ ਸੀ, ਕਾਊਂਟਰ ਸੀਗਾ ਤੇ ਕੱਪੜੇ ਅਣਸੀਤੇ ਵੀ ਸੀਗੇ ਘੱਟੋ ਘੱਟ 10,000 ਦੇ, ਤੇ 10,000 ਦੇ ਸੀਤੇ ਹੋਏ ਸੀ, ਜਿਹੜੇ ਸਮਾਨ ਮਿਲਿਆ ਹੀ ਨਹੀਂ ਜੀ, ਤੇ ਮੈਂ ਪਾ ਹੀ ਰਿਹਾ।
ਕੁੱਲ ਮਿਲਾ ਕੇ ਕਿੰਨਾ ਕੁ ਨੁਕਸਾਨ ਦਾ ਸੀਗਾ?
ਕੁੱਲ ਮਿਲਾ ਕੇ ਆਪਣਾ ਹੋ ਗਿਆ ਜੀ 40-50 ਹਜ਼ਾਰ ਦਾ ਨੁਕਸਾਨ।
50,000 ਦਾ ਨੁਕਸਾਨ।
ਨੁਕਸਾਨ ਹੋ ਗਿਆ। ਉਹ ਮੰਗਦੇ ਪਏ ਨੇ, ਮੈਂ ਹੁਣ ਕਿਹਾ ਵੀ ਮੈਂ ਕਿੱਥੋਂ ਹੁਣ ਦੇਵਾਂ? ਜਦੋਂ ਪਾਣੀ ਸੁੱਕਿਆ, ਕੋਈ ਲੱਭ ਗਿਆ ਤੇ ਵਿੱਚੋਂ ਲੱਭ ਜਾਵਾਂਗੇ। ਮਸ਼ੀਨਾਂ ਆਪਣੀ ਹੈਗੀਆਂ ਸੀ ਦੋ। ਆਪਾਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਇਹ ਕਹਿੰਦੇ ਹਾਂ ਵੀ ਜੋ ਸਾਡਾ ਨੁਕਸਾਨ ਹੋਇਆ ਹੈ, ਸਾਨੂੰ ਭਰਪਾਈ ਦਿੱਤਾ ਜਾਵੇ, ਤੇ ਸਾਡੀ ਤਾਂ ਬੇਨਤੀ ਹੈ ਸਰਕਾਰ ਅੱਗੇ।
ਬਾਕੀ ਸੜਕ ਦੇ ਕੀ ਹਾਲਾਤ ਹੈਗੇ?
ਸੜਕ ਦੇ ਹਾਲਾਤ ਬਹੁਤ ਮਾੜੇ ਨੇ। ਲੋਕ ਆਸੋ ਪਾਸੋਂ ਰਸਤਾ ਬਣਾ ਕੇ ਲੰਘ ਰਹੇ ਨੇ, ਆਸੋ ਪਾਸੋਂ ਜੀ ਖੇਤਾਂ ਦੇ ਵਿੱਚ।
ਬੜੀ ਪਰੇਸ਼ਾਨੀ ਹੋ ਰਹੀ ਹੈ,
ਹਾਂਜੀ ਹਾਂਜੀ, ਖੇਤਾਂ ਦੇ ਵਿੱਚੋਂ ਲੰਘ ਰਹੇ ਨੇ।
ਕਾਫੀ ਪਰੇਸ਼ਾਨੀ ਬਣੀ।
ਹਾਂਜੀ ਹਾਂਜੀ, ਇੱਥੇ ਤਾਂ ਘੱਟੋ ਘੱਟ ਆਪਣਾ 7-8 ਦਿਨ ਹੋਰ ਨਹੀਂ ਰਸਤਾ ਚੱਲਣਾ। ਰਸਤਾ ਬਣਾਉਣ ਦੀ ਕੋਸ਼ਿਸ਼ ਹੋ ਰਹੀ ਹੈ, ਬਾਕੀ ਇੰਨੇ ਪਾਣੀ ਦੇ ਵਿੱਚ ਕੋਸ਼ਿਸ਼ ਨਾ ਕਾਮਯਾਬ ਹੈ। ਕੋਈ ਘੱਟੋ ਘੱਟ 7 ਦਿਨ ਲੱਗਣਗੇ ਜੀ। ਇੱਕ ਜੀਸੀਬੀ ਹੈ, ਕੋਈ ਮਾੜੀ ਮੋਟੀ ਵਿੱਚੋਂ ਮਿੱਟੀ ਪੱਟ ਕੇ ਲਾ ਰਹੇ ਨੇ। ਬਾਕੀ ਜਿਹੜਾ ਖੋਰ ਪੈ ਗਿਆ 15-20 ਫੁੱਟ ਦਾ, ਉਹ ਭਰਨਾ ਬੜਾ ਔਖਾ ਹੈ ਕਿਉਂਕਿ ਪਾਣੀ ਅਜੇ ਖੜਾ ਵਿੱਚ।